ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਤੇ ਅੱਜ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਵੀ ਲੁੱਟਣਾ ਕਿਹਨੂੰ ਕਹਿੰਦੇ ਨੇ, ਬੰਦੇ ਨੂੰ ਕਿਵੇਂ ਬੰਦੇ ਲੁੱਟਦੇ ਨੇ। ਅੱਜ ਮੈਂ ਹੈ ਨਹੀਂ ਸੀ, ਗਿਆ ਹੋਇਆ ਸੀ, ਮਾੜਾ ਕੰਮ ਸੀਗਾ ਤੇ ਆਉਣ ਚ ਕਵੇਲਾ ਹੋ ਗਿਆ। ਤੇ ਤੁਹਾਨੂੰ ਦਿਖਾਉਣਾ ਬੰਦੇ ਨੇ ਕਿਵੇਂ ਲੁੱਟਿਆ ਬੰਦੇ ਨੂੰ, ਕਰਿਓ ਚੈੱਕ। ਅੱਜ ਮੈਂ ਗਿਆ ਹੋਇਆ ਸੀ ਤੇ ਆ ਟਰੈਕਟਰ ਦੀ ਮਾੜੀ ਵਾਇਰਿੰਗ ਕਰਨੀ ਸੀਗੀ ਇਲੈਕਟ੍ਰੀਸ਼ੀਅਨ ਨੇ, ਲਾਈਟਾਂ ਲੂਟਾਂ ਲਾਉਣੀਆਂ ਸੀ, ਆਹ ਸੁਰਾਖ ਕਢਾਉਣੇ ਸੀਗੇ। ਆਹ ਸੁਰਾਖ ਦੇਖੋ, 1, 2, 3, ਤਿੰਨ ਆਹ ਸੁਰਾਖ ਨੇ ਤੇ ਇੱਕ ਆ 4, 4, 5, 6, 7, 8, 9, 10, 11, 11, 12, 13, 14, 15, 16, 17, 18, ਇੱਕ ਆ 19 ਤੇ ਇੱਕ ਆ 20। 20 ਬੰਦੇ ਨੇ ਸੁਰਾਖ ਕੱਢੇ ਨੇ। ਆ ਟਰੈਕਟਰ ਸਾਰੇ 10 ਨੰਬਰ ਦੇ ਨੇ ਤੇ ਦੋ ਸੁਰਾਖ ਨੇ ਆ ਬੜੇ 19 ਨੰਬਰ ਦੇ, ਦੋ ਸੁਰਾਖ 19 ਨੰਬਰ ਦੇ ਨੇ ਤੇ ਬਾਕੀ ਸੁਰਾਖ ਸਾਰੇ ਆ 10 ਨੰਬਰ ਦੇ ਨੇ। ਆਹ ਤਾਂ ਪੁਰਾਣਾ ਹੀ ਆ, ਆ 10 ਨੰਬਰ ਦੇ ਕੱਢੇ ਨੇ ਸੁਰਾਖ ਉਹਨੇ। ਤੇ ਪੈਸੇ ਕਿੰਨੇ ਲਏ ਨੇ ਉਹ ਤੁਹਾਨੂੰ ਮੈਂ ਦੱਸਦਾ। ਪੈਸੇ ਉਹਨੇ ਲਏ ਨੇ, ਤੁਸੀਂ ਸੁਣ ਕੇ ਹੈਰਾਨ ਹੋ ਜਾਏਂਗੇ ਕਿ ਪੈਸੇ ਇੰਨੇ ਲਏ ਨੇ ਉਹਨੇ। ਪੈਸੇ ਪਤਾ ਕਿੰਨੇ ਲਏ ਨੇ ਉਹਨੇ? ਕਮੈਂਟ ਕਰਕੇ ਦੱਸਿਓ ਤੁਸੀਂ ਵੀ ਕਿੰਨੇ ਪੈਸੇ ਹੋਣੇ ਚਾਹੀਦੇ ਨੇ ਜਾਇਜ਼ 20 ਸੁਰਾਖਾਂ ਦੇ। ਉਹਨੇ ਲਿਆ ਬਾਈ ਤੋਂ 2000 ਰੁਪਈਆ, 100 ਰੁਪਈਆ ਇੱਕ ਸੁਰਾਖ ਦਾ। ਆਹ ਦੇਖ ਲਓ ਤੁਸੀਂ। ਮੈਂ ਕਿਹਾ ਵੀਰੇ ਮੈਨੂੰ ਟਾਈਮ ਲੱਗ ਜਾਣਾ ਆਉਣ 'ਚ ਥੋੜਾ ਜਿਹਾ, ਉਹ ਕਹਿੰਦਾ ਵੀ ਮੈਂ ਚੱਲ ਬਾਹਰੋਂ ਕਢਾ ਲੈਣਾ, ਮੈਨੂੰ ਵੀ ਇੰਨਾ ਨਹੀਂ ਪਤਾ। ਚਲੋ ਉਹਦਾ ਨਾਂ ਤਾਂ ਨਹੀਂ ਲੈਣਾ ਬਾਈ ਦਾ, ਪਰ ਜੇ ਵੀਰ ਮੇਰਾ ਉਹ ਵੀਡੀਓ ਦੇਖਦਾ ਤਾਂ ਉਹਨੂੰ ਬੇਨਤੀ ਆ ਬਾਈ ਇੰਨਾ ਨਾ ਲੁੱਟ, ਜਾਇਜ਼ ਲੈ, ਨਜਾਇਜ਼ ਨਾ ਲੈ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਇੱਕ ਸੁਰਾਖ ਦੇ ਕਿੰਨੇ ਪੈਸੇ ਹੋਣੇ ਚਾਹੀਦੇ, 20 ਸੁਰਾਖ ਕੱਢੇ ਸੀ, ਜਾਇਜ਼ ਜਾਇਜ਼ ਕਿੰਨੇ ਪੈਸੇ ਬਣਦੇ ਸੀ। ਤੇ ਵੀਡੀਓ ਕਿਹੋ ਜਿਹੀ ਲੱਗੀ ਦੇਖ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।